ਸਰਕਾਰੀ ਹਾਈ ਸਕੂਲ ਚਹੇੜੂ ਵਿੱਚ ਬੱਚਿਆਂ ਨੂੰ ਸਮਾਜਿਕ ਸਿੱਖਿਆ ਅਤੇ ਅੰਗਰੇਜ਼ੀ ਵੱਲ ਉਤਸ਼ਾਹਿਤ ਕਰਨ ਦੇ ਮੰਤਵ ਨਾਲ ਲਗਾਈ ਪ੍ਰਦਰਸ਼ਨੀ। ਫਗਵਾੜੇ ਦੇ ਨਜ਼ਦੀਕੀ ਸਰਕਾਰੀ ਹਾਈ ਸਕੂਲ ਚਹੇੜੂ ਵਿੱਚ ਬੱਚਿਆਂ ਨੂੰ ਸਮਾਜਿਕ ਸਿੱਖਿਆ ਅਤੇ ਅੰਗਰੇਜ਼ੀ ਵਰਗੇ ਵਿਸ਼ਿਆਂ ਵਿੱਚ ਪ੍ਰੇਰਿਤ ਕਰਨ ਦੇ ਮੰਤਵ ਨਾਲ ਹੀ ਇੱਕ ਵਿਸ਼ੇਸ਼ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ ਬੱਚਿਆਂ ਅਤੇ ਸਟਾਫ ਨੇ ਬਾਖੂਬੀ ਢੰਗ ਨਾਲ ਹਿੱਸਾ ਲੈਂਦੇ ਹੋਏ ਬਹੁਤ ਹੀ ਵਧੀਆ ਮਾਡਲ ਬਣਾ ਕੇ ਪੇਸ਼ ਕੀਤੇ ਅਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਇਆ। ਇਸ ਮੌਕੇ ਮੈਡਮ ਪ੍ਰਿੰਸੀਪਲ ਚਿੰਤਨ ਸ਼ਰਮਾ ਨੇ ਸਾਡੇ ਫਗਵਾੜਾ ਤੋਂ ਵਿਸ਼ੇਸ਼ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਜਿੱਥੇ ਬੱਚਿਆਂ ਦੀ ਸ਼ਲਾਘਾ ਕੀਤੀ, ਉੱਥੇ ਹੀ ਮਾਪਿਆਂ ਨੂੰ ਅਧਿਆਪਕਾਂ ਦਾ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਤੇ ਮੈਡਮ ਰਿਜੂ ਚੌਧਰੀ, ਪਰਮਜੀਤ ਕੌਰ, ਮੈਡਮ ਮਿੰਨੀ, ਸੁਖਜਿੰਦਰ ਰਾਣੀ, ਸਰਦਾਰ ਦਵਿੰਦਰ ਸਿੰਘ, ਸਤਵਿੰਦਰ ਸਿੰਘ, ਸੰਜੀਵ ਸ਼ਰਮਾ ਆਦਿ ਅਧਿਆਪਕ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਅਮਨ, ਇਹਨਾਂ ਨੂੰ ਕਵਰ ਕਰ ਲਈ ਆਦੀਵਾਸੀ।
ਹਾਂਜੀ।
ਪਿੱਛੇ ਆ ਬੱਚਿਆਂ ਨੂੰ ਜ਼ਰੂਰ ਕਵਰ ਕਰ।
ਕਰ ਦਿੰਦੇ ਸਰ, ਕਰ ਦਿੰਦੇ।
And English fair. My project is importance of trees. As we know that trees are very important for us. It gives us many oxygen. Oxygen, if oxygen is not in surroundings, we Good morning everyone. My name is Simranjit. I'm student of tenth standard. I welcome you all in the fair of S S T and English. My project is importance of trees. Trees are very important for us. Trees gives us many things. Trees gives us wood, which is used to make fuel and furniture. Trees gives us food, which is which is help us to survive. Trees also gives us many very important thing, that is oxygen. Oxygen is very important for life. If oxygen is not in this surrounding, so the hum- uh, the organism are not able to survive. So we don't have to cut the trees because it causes deforestation. We try to plant the new trees.
ਅੱਜ ਸਰਕਾਰੀ ਹਾਈ ਸਕੂਲ ਚਹੇੜੂ ਵਿੱਚ ਅਸੀਂ ਇੰਗਲਿਸ਼ ਤੇ ਐਸਐਸ ਸਬਜੈਕਟ ਦੇ ਮਾਡਲ ਸੀ ਪ੍ਰਦਰਸ਼ਨੀ ਲਗਾਈ ਹੋਈ ਹੈ, ਕਿਉਂਕਿ ਇੰਗਲਿਸ਼ ਸਬਜੈਕਟ ਨੂੰ ਬੱਚੇ ਕਿਉਂ ਆਪਣੀ ਫੋਰਨ ਲੈਂਗੁਏਜ ਹੋਣ ਦੇ ਕਾਰਨ ਇਹਨਾਂ ਦੀ ਮਦਰ ਟੰਗ ਨਹੀਂ ਹੈ, ਇਹਨੂੰ ਡਿਫੀਕਲਟ ਸਮਝਦੇ ਆ ਔਰ ਇਹਦੇ ਵਿਸ਼ੇ ਦੇ ਵਿੱਚ ਹੌਲੀ ਹੌਲੀ ਆਪਣੀ ਰੁਚੀ ਨੂੰ ਗੁਆ ਦਿੰਦੇ ਆ। ਤੇ ਇਸੇ ਤਰ੍ਹਾਂ ਐਸਐਸ ਸਬਜੈਕਟ ਨੂੰ ਵੀ ਇੱਕ ਬੋਰਿੰਗ ਸਬਜੈਕਟ ਸਮਝ ਕੇ ਬੱਚੇ ਇਹਦੇ ਵਿੱਚ ਜ਼ਿਆਦਾ ਇੰਟਰਸਟ ਨਹੀਂ ਲੈਂਦੇ, ਕਿਉਂਕਿ ਰਾਜੇ ਰਾਣੀਆਂ ਦੇ ਇਤਿਹਾਸ ਹੁੰਦਾ ਇਹਦੇ ਵਿੱਚ ਜਾਂ ਆਪਣੀ ਜੋਗ੍ਰਾਫੀ ਹੈ, ਸਿਵਿਕਸ ਹੈ, ਉਹਨਾਂ ਵਿੱਚ ਜ਼ਿਆਦਾ ਰੁਚੀ ਨਹੀਂ ਦਿਖਾਉਂਦੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਕਿਰਿਆਤਮਕ ਕੁਛ ਉਹਨਾਂ ਨੂੰ ਨਹੀਂ ਲੱਭਦਾ। ਤੇ ਇਸੇ ਲਈ ਅਸੀਂ ਅੱਜ ਬੱਚਿਆਂ ਨੇ ਆਪਣੇ ਟੀਚਰਸ ਦੀ ਗਾਈਡੈਂਸ ਦੇ ਅੰਡਰ ਬਹੁਤ ਹੀ ਵਧੀਆ ਮਾਡਲ ਤਿਆਰ ਕੀਤੇ ਨੇ, ਇੰਗਲਿਸ਼ ਸਬਜੈਕਟ ਦੇ ਵੀ ਔਰ ਐਸਐਸ ਸਬਜੈਕਟ ਦੇ ਵੀ, ਜਿਨ੍ਹਾਂ ਨੂੰ ਦੇਖ ਕੇ ਬੱਚੇ ਦੇ ਵਿੱਚ ਰੁਚੀ ਪੈਦਾ ਹੁੰਦੀ ਹੈ, ਜ਼ਿਆਦਾ ਇੰਟਰਸਟ ਦੇ ਨਾਲ ਉਹ ਸਟੱਡੀ ਕਰਦੇ ਹੈ। ਵਰਕਿੰਗ ਜਦੋਂ ਕਿਸੇ ਚੀਜ਼ ਨੂੰ ਦੇਖਦੇ ਆ, ਉਹਨਾਂ ਨੂੰ ਜ਼ਿਆਦਾ ਸਮਝ ਆਉਂਦੀ ਹੈ ਚੀਜ਼ਾਂ ਦੀ। ਔਰ ਇਹ ਮਾਡਲ ਬੱਚਿਆਂ ਨੇ ਖੁਦ ਤਿਆਰ ਕੀਤੇ ਨੇ ਔਰ ਉਹਨਾਂ ਨੂੰ ਜਦੋਂ ਬੋਲਦੇ ਨੇ, ਉਹਨਾਂ ਦੇ ਵਿੱਚ ਕੌਨਫੀਡੈਂਸ ਬਿਲਡਅਪ ਹੁੰਦਾ ਆ, ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਵੱਧਦਾ ਆ ਤੇ ਉਹ ਪੜ੍ਹਾਈ ਦੇ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਰੁਚੀ ਲੈਂਦੇ ਨੇ।
ਮੈਡਮ, ਜਿਸ ਤਰ੍ਹਾਂ ਟੀਚਰਸ ਡੇ।
ਮੈਂ ਜੋ ਕਹਿੰਦੇ ਨੇ ਕਿ ਅਧਿਆਪਕ ਦੀ ਝਿੜਕ ਮਾਂ-ਬਾਪ ਦੇ ਪਿਆਰ ਨਾਲੋਂ ਕਿਤੇ ਵੱਧ ਚੰਗੀ ਹੁੰਦੀ ਹੈ। ਅਧਿਆਪਕ ਨੂੰ ਮਾਂ-ਬਾਪ ਤੋਂ ਵੀ ਉੱਪਰ ਦਾ ਦਰਜਾ ਦਿੱਤਾ ਜਾਂਦਾ ਹੈ ਔਰ ਟੀਚਰ ਜਿਹੜੇ ਨੇ ਉਹ ਬੱਚਿਆਂ ਦੇ ਸੈਕਿੰਡ ਪੇਰੈਂਟ ਹੁੰਦੇ ਨੇ।
ਜੇ ਕਿਤੇ ਜਿਵੇਂ ਬੱਚੇ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, ਬਹੁਤ ਸਾਰੇ ਬੱਚੇ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਵੀ ਆਏ ਨੇ ਤੇ ਇਹਨਾਂ ਨੂੰ ਇੰਨੇ ਆਪਣੇਪਨ ਨਾਲ ਇੱਥੇ ਪੜ੍ਹਾਇਆ ਜਾਂਦਾ ਹੈ। ਟੀਚਰ ਪੇਰੈਂਟਸ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਜਿਹੜਾ ਉਹਨਾਂ ਤੇ ਵਿਸ਼ਵਾਸ ਕਰਨ, ਠੀਕ ਹੈ। ਜੇ ਉਹਨਾਂ ਨੂੰ ਉਹ ਝਿੜਕਦੇ ਨੇ ਤਾਂ ਉਹਨਾਂ ਦੀ ਭਲਾਈ ਦੇ ਲਈ, ਉਹਨਾਂ ਦੀ ਪਰਸਨੈਲਿਟੀ ਨੂੰ ਨਿਖਾਰਨ ਦੇ ਲਈ। ਔਰ ਇੱਕ ਟੀਚਰ ਨੂੰ ਇਸ ਤੋਂ ਵੱਧ ਖੁਸ਼ੀ ਕਦੀ ਨਹੀਂ ਹੋ ਸਕਦੀ ਵੀ ਉਹਦਾ ਪੜ੍ਹਾਇਆ ਹੋਇਆ ਬੱਚਾ ਬਹੁਤ ਹੀ ਵਧੀਆ ਕਾਮਯਾਬ ਹੋਵੇ ਲਾਈਫ ਦੇ ਵਿੱਚ, ਆਪਣੇ ਜਿਸ ਫੀਲਡ ਨੂੰ ਸਿਲੈਕਟ ਕਰੇ ਉਸ ਫੀਲਡ ਦੇ ਵਿੱਚ ਕਾਮਯਾਬੀ ਹਾਸਲ ਕਰੇ।
Thank you.